ਬਰਸਾਤੀ ਪਾਣੀ ਕਾਰਨ ਡੁੱਬੀ ਕਿਸਾਨਾਂ ਦੀ 700 ਏਕੜ ਫਸਲ, ਡਰੇਨ ਤੇ ਨਾਜਾਇਜ਼ ਕਬਜ਼ੇ ਨੂੰ ਲੈ ਕੇ ਕਿਸਾਨਾਂ ਵਿੱਚ ਰੋਸ। ਵਿਧਾਨ ਸਭਾ ਹਲਕਾ ਪੱਟੀ ਦੇ ਥਾੜ ਇਲਾਕੇ 'ਚ ਕਰੀਬ 700 ਏਕੜ ਉਪਜਾਊ ਜ਼ਮੀਨ 'ਚ ਪਾਣੀ ਫੈਲ ਗਿਆ। ਝੋਨੇ ਅਤੇ ਮੱਕੀ ਦੇ ਖੇਤਰ ਵਿੱਚ ਫੈਲਿਆ ਪਾਣੀ ਕਿਸਾਨਾਂ ਲਈ ਕਿਸੇ ਤਬਾਹੀ ਤੋਂ ਘੱਟ ਨਹੀਂ। ਇਲਾਕੇ ਦੇ ਕਿਸਾਨਾਂ ਨੇ ਦੋਸ਼ ਲਾਇਆ ਹੈ ਕਿ ਡਰੇਨ ਤੇ ਨਾਜਾਇਜ਼ ਕਬਜ਼ੇ ਕਾਰਨ ਦਿਨਾਂ 'ਚ ਪਾਣੀ ਫੈਲ ਗਿਆ। ਕਿਸਾਨਾਂ ਦੇ ਖੇਤਾਂ ਵਿੱਚ 2 ਤੋਂ 3 ਫੁੱਟ ਪਾਣੀ ਭਰਨ ਨੂੰ ਲੈ ਕੇ ਕਿਸਾਨ ਚਿੰਤਾ ਵਿੱਚ। ਉਹਨਾਂ ਆਖਿਆ, ਅਸੀਂ ਪਹਿਲਾਂ ਹੀ ਬੜੀ ਮੁਸ਼ਕਲ ਨਾਲ ਝੋਨੇ ਦੀ ਲਵਾਈ ਭਰੀ ਹੈ, ਹੁਣ ਕਿੱਥੋਂ ਭਰਾਂਗੇ? ਸਾਡੀ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ, ਸਾਡੇ ਬਾਰੇ ਸੋਚਿਆ ਜਾਵੇ। ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਦੀ ਮਾਰ ਝੱਲ ਰਹੇ ਨੇ। ਪਹਿਲੀ ਧਿਰ ਨੇ ਦੂਜੀ ਧਿਰ ਤੇ ਡਰੇਨ ਤੇ ਕਬਜ਼ਾ ਕਰਨ ਦੇ ਲਾਏ ਦੋਸ਼। ਦੂਜੀ ਧਿਰ ਨੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਦੱਸਿਆ ਆਪਣਾ ਪੱਖ। ਆਓ ਗੱਲ ਕਰਦੇ ਹਾਂ ਪਹਿਲੀ ਅਤੇ ਦੂਜੀ ਧਿਰ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਜੀ।
ਕਿਹੜਾ ਇਲਾਕਾ ਵੱਜਦਾ ਜੀ?
ਮੇਰਾ ਜੀ ਪਿੰਡ ਕਾਲੇ ਕੇ ਉਤਾੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਕਿੰਨੀ ਕੁ ਜਿਹੜੀ ਇਹ ਪਾਣੀ ਦੀ ਜਿਹੜੀ ਮਾਰ ਵੱਜੀ ਤੁਹਾਨੂੰ?
ਇਹ ਜੀ ਇਹ ਡਰੇਨ ਦਾ ਜਿਹੜਾ ਵਾ ਰਕਬਾ ਵਾ, ਇਹ 6 ਕਰਮ ਦਾ ਵਾ, ਨਾਲ 4 ਕਰਮ ਦਾ ਰਸਤਾ ਆਉਂਦਾ ਵਾ। 86 ਬੰਦਿਆਂ ਨੇ ਡਰੇਨ ਨੱਪੀ ਹੋਈ ਆ। ਉਹਦੇ ਕਾਰਨ ਪਟਵਾਰੀ ਸਾਹਿਬ ਵੀ ਆਏ ਸੀ, ਮਹਿਕਮਾ ਸਾਰਾ ਆਇਆ ਸੀ। 500 ਦੇ ਕਿੱਲੇ ਦੇ 550 ਕਿੱਲੇ ਦੇ ਕਰੀਬ ਇਹ ਜਿਹੜੇ ਫਸਲ ਤਬਾਹ ਹੋ ਗਈ ਹੈ ਜੀ। ਤੇ ਅਜੇ ਵੀ ਮੀਂਹ ਦਾ ਬਹੁਤ ਜ਼ਿਆਦਾ ਦੱਸਣ ਦੇ ਆ ਜੀ ਪੈਣ ਦਾ ਕਾਰਨ, ਤੇ ਕਿਸਾਨ ਬਹੁਤ ਜ਼ਿਆਦਾ ਇਹਦੀ ਮਾਰ ਹੇਠ ਆ ਗਏ ਆ ਜੀ। ਤੇ ਜੇ ਉਹ ਡਰੇਨ ਜਿਹੜੀ ਹੈ ਨਿਕਲ ਜਾਵੇ ਤੇ ਸਾਡਾ ਕਿਸਾਨਾਂ ਦਾ ਬਚਾਅ ਹੋ ਸਕਦਾ ਜੀ।
ਜਿਹੜੀ ਡਰੇਨ ਜਾਂਦੀ ਹੈ, ਜਾਂਦੀ ਕਿੱਥੋਂ ਤੱਕ ਹੈ?
ਇਹ ਜੀ ਕੋਟ ਨੌਬਾਦ, ਕੋਟ ਬੁੱਢਾ, ਸੱਫਾ ਸਿੰਘ ਵਾਲਾ ਤੇ ਇਹ ਸਾਰੇ ਪਿੰਡਾਂ ਚੋਂ, ਬੰਗਲਾ ਰਾਏ, ਸੀਤੋ ਤੋਂ, ਸਾਰੇ ਪਿੰਡਾਂ ਤੋਂ ਜੀ, ਤਲਵੰਡੀ ਸੋਭਾ ਸਿੰਘ, ਇਹ ਗਾਂਹ ਜੀ ਕੋਟਲੀ ਵਸਾਵਾ ਸਿੰਘ ਦੇ ਵਿੱਚ ਜਾ ਕੇ ਪੈ ਜਾਂਦੀ ਹੈ ਜੀ।
ਕਿੱਥੋਂ ਲੈ ਕੇ ਕਿੱਥੋਂ ਤੱਕ ਡਰੇਨ ਹੈ ਜਿਹੜੀ ਇਹ ਵਾਹੀ?
ਇਹ ਡਰੇਨ ਜਿੰਨੇ ਪਿੰਡਾਂ ਦਾ ਅਸੀਂ ਤੁਹਾਨੂੰ ਨਾਂ ਦੱਸਤਾ ਜੀ, ਇੱਥੋਂ ਤਾਈਂ ਸਾਨੂੰ ਪਤਾ ਜੀ ਗਾਂਹ।
ਸੀਤੋ ਤੋਂ ਲੈ ਕੇ ਤੇ ਇਹ ਕੋਟਲੀ ਤੱਕ ਡਰੇਨ ਜਾਂਦੀ ਹੈ।
ਇਹ ਜਿਹੜਾ ਬੰਦਾ, ਹਾਂਜੀ, ਹੁਣ ਦੱਸੋ।
ਡਰੇਨ ਸੋਭਾ ਸਿੰਘ ਗਾੜੀ ਤਲਵੰਡੀ ਸਾਡੇ ਤੋਂ ਪਿੰਡ ਲੱਗਦਾ ਜੀ, ਉਹਦੇ ਥੱਲੇ ਨਾਲ ਨਾਲ ਇਹ ਡਰੇਨ ਚੱਲਣ ਡਈ ਹੈ ਜੀ। ਗਾਂਹ ਵੀ ਪਿੰਡਾਂ ਤਾਈਂ ਜਾਂਦੀ ਹੈ ਜੀ, ਦੂਰ ਤਾਈਂ। ਤੇ ਇਹਦੇ ਵਿੱਚ ਸਾਰੇ ਕਿਸਾਨਾਂ ਦਾ ਵੇਖ ਲਓ ਜੀ, ਆ ਮੀਂਹ ਦੇ ਕਾਰਨ ਕਿੰਨਾ ਕਿੰਨਾ ਝੋਨਾ ਮਰ ਗਿਆ, ਸਭ ਦਾ ਨੁਕਸਾਨ ਹੁੰਦਾ ਜੀ। ਮੈਂ ਵੀ ਆਪਦਾ ਝੋਨਾ ਤੁਹਾਨੂੰ ਵਿਖਾਇਆ ਜੀ, ਸਾਰਾ ਮੇਰਾ ਝੋਨਾ ਵੀ ਨਹੀਂ ਦੀਂਹਦਾ, ਗਲ ਗਿਆ। ਤੇ ਆਹ ਜਿੰਨੇ ਕਿਸਾਨ ਮੇਰੇ ਨਾਲ ਸਾਰੇ ਖੜੇ ਆ, ਹੋਰ ਵੀ ਕਿਸਾਨ ਜਿਹੜੇ ਅੱਜ ਨਹੀਂ ਇੱਥੇ ਪਹੁੰਚ ਸਕੇ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਜੀ।
ਕਿੰਨੇ ਸਮੇਂ ਤੋਂ ਜਿਹੜੀ ਪਾਣੀ ਦੀ ਮਾਰ ਤੁਹਾਨੂੰ ਵੱਜਦੀ ਆ ਰਹੀ?
ਮੈਂ ਜੀ ਜਿਉਂ ਸੁਰਤ ਸੰਭਾਲੀ ਆ, ਅੱਜ ਤਾਈਂ ਜਿੰਨੀ ਮੇਰੀ ਉਮਰ ਹੋ ਗਈ ਆ, ਮੈਂ ਇਹ ਮਾਰ ਹੀ ਵੇਖਦਾ ਆਇਆ ਜੀ।
ਕਿੰਨੀਆਂ ਸਰਕਾਰਾਂ ਗਈਆਂ, ਕਿੰਨੀਆਂ ਆਈਆਂ?
ਬੜੀਆਂ ਜੀ ਸਰਕਾਰਾਂ ਆਈਆਂ, 40 42।
ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਇਸ ਸਮੇਂ ਦੇ ਵਿੱਚ ਤੁਹਾਡੀ ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ?
ਅਸੀਂ ਹਰ ਇੱਕ ਸਰਕਾਰ ਅਗਾੜੀ ਆਪਦੀ ਬੇਨਤੀਆਂ ਕਰ ਚੁੱਕੇ ਹਾਂ ਜੀ। ਸਾਡੇ ਅਫਸਰ ਮਹਿਕਮੇ ਆਉਂਦੇ ਆ ਜੀ ਤੇ ਪਰ ਸਾਡੀ ਫੇਰ ਸੁਣਵਾਈ ਨਹੀਂ ਹੁੰਦੀ ਜੀ। ਪਟਾਈ ਹੋ ਜਾਊਗੀ, ਪਟਾਈ ਹੋ ਜਾਊਗੀ, ਡਰੇਨ ਚਾਲੂ ਹੋ ਜਾਊਗੀ। ਉਹ ਜਦੋਂ ਸਮੇਂ ਦੇ ਅਨੁਸਾਰ ਫੇਰ ਉੱਥੇ ਬੰਦ ਦੀ ਬੰਦ ਹੀ। ਜਦੋਂ ਇੱਦਾਂ ਝੋਨਾ ਡੁੱਬ ਜਾਂਦਾ, ਅਸੀਂ ਫੇਰ ਅਰਜ਼ ਕਰਦੇ ਹਾਂ ਸਰਕਾਰਾਂ ਅਗਾੜੀ ਵੀ ਇਹ ਕਢਾਈ ਜਾਵੇ।
ਇਹ ਮਸ਼ੀਨਾਂ ਵੀ ਲੱਗੀਆਂ ਸੀ, ਪ੍ਰਸ਼ਾਸਨ ਵੀ ਆਇਆ ਸੀ, ਫੇਰ ਕੀ ਅੜਚਣ ਹੋਈ ਹੈ?
ਮਸ਼ੀਨਾਂ ਵੀ ਲੱਗੀਆਂ ਜੀ। ਫੇਰ ਇਹਦੇ ਅਗਾੜੀ ਜੀ ਸਟੇ ਕੀਤੇ ਆ ਜਾਅਲੀ ਅਗਾੜੀ ਬੰਦਿਆਂ ਨੇ, ਸਰਕਾਰ ਦਾ ਖਾਤਾ ਵਾ, ਉਹਦੇ ਸਟੇ ਲੈ ਲਏ ਆ।
ਕੌਣ ਬੰਦੇ ਨੇ?
ਉਹ ਜੀ ਇੱਕ ਹਰਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਪਿੰਡ ਕਾਲੇ ਕੇ ਉਤਾੜ, ਗੁਰਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਕਾਲੇ ਕੇ ਉਤਾੜ, ਸੁਖਦੇਵ ਸਿੰਘ ਪੁੱਤਰ ਬਿਸ਼ਨ ਸਿੰਘ ਕੋਟ ਬੁੱਢਾ, ਸੁਖਬੀਰ ਸਿੰਘ ਕੋਟ ਬੁੱਢਾ, ਹੋਰ ਵੀ ਬੰਦਿਆਂ ਦੇ ਵਿੱਚ ਸਟੇ ਬੋਲਦੇ ਆ ਜੀ।
ਪਰ
ਕਿੰਨੇ ਸਮੇਂ ਤੋਂ ਪੈਲੀ ਕੈਨਲ ਤੇ ਕਬਜ਼ਾ ਕਰਕੇ ਤੇ ਉਹਨੂੰ
ਇਹ ਜੀ ਕਾਫੀ ਸਮੇਂ ਤੋਂ ਆ ਜੀ, ਲੰਮੇ ਸਮੇਂ ਤੋਂ ਹੀ ਆ ਜੀ। 10 ਸਾਲ, 10 ਸਾਲ ਤੋਂ ਪਹਿਲਾਂ ਵਗਦੀ ਸੀ ਡਰੇਨ, 10-12 ਸਾਲ ਤੋਂ ਇਹਨਾਂ ਕਬਜ਼ਾ ਕਰ ਲਿਆ ਜੀ।
ਕੀ ਉਹਨਾਂ ਦੀ ਵੀ ਪੈਲੀ ਨਾਲ ਹੀ ਉੱਥੇ ਡਰੇਨ?
ਉਹਨਾਂ ਦੀ ਵੀ ਲੱਗਦੀ ਆ ਜੀ ਵਿੱਚ, ਉਹਨਾਂ ਦਾ ਵੀ ਰਕਬਾ ਆਉਂਦਾ ਵਾ ਤੇ ਉਹ ਰਕਬੇ ਦੇ ਨਾਲ ਆਂਹਦੇ ਜੀ ਸਾਡਾ ਖਾਤਾ।
ਉਹਨਾਂ ਨੂੰ ਵੀ ਵੱਜਦੀ ਹੈ?
ਵੱਜਦੀ ਆ ਜੀ ਉਹਨਾਂ ਨੂੰ ਵੀ।
ਫਿਰ ਵੀ ਉਹ ਪਰਵਾਹ
ਫੇਰ ਵੀ ਉਹ ਆਂਹਦੇ ਸਾਨੂੰ ਕੋਈ ਪਰਵਾਹ ਨਹੀਂ ਗੀ।
ਜਿਹੜਾ ਸਰਕਾਰ ਵੱਲੋਂ ਖਰਾਬਾ ਮਿਲਦਾ, ਫਿਰ ਹਰ ਸਾਲ ਮਿਲਦਾ ਵਾ ਕਿ ਨਹੀਂ?
ਮੈਨੂੰ ਜੀ, ਮੇਰੇ ਕੋਲ ਸਾਰੇ ਰਿਪੋਰਟਾਂ ਬਣੀਆਂ, ਪਟਵਾਰੀ ਸਾਹਿਬ ਦੀਆਂ ਵੀ ਬਣੀਆਂ, ਅੱਜ ਤਾਈਂ ਇੱਕ ਵੀ ਪੈਸਾ ਮੇਰੇ ਖਾਤੇ ਦੇ ਵਿੱਚ ਨਹੀਂ ਗਾ ਜੀ ਆਇਆ। ਪਟਵਾਰੀ ਸਾਹਿਬ ਦੀ ਰਿਪੋਰਟ ਵੀ ਬਣਦੀ ਆ, ਵੇਖ ਕੇ ਵੀ, ਮੌਕਾ ਵੇਖ ਕੇ ਵੀ ਜਾਂਦੇ ਆ, ਬਾਅਦ ਚੋਂ ਇੱਕ ਮੁਆਵਜ਼ਾ ਨਹੀਂ ਅੱਜ ਤਾਈਂ ਕੋਈ ਨਹੀਂ ਮਿਲਿਆ।
ਹਰ ਸਾਲ ਤੁਹਾਡੀ ਫਸਲ
ਹਰ ਸਾਲ ਦੀ ਤਬਾਹ ਹੁੰਦੀ ਆ ਜੀ ਜਦੋਂ ਝੋਨਾ ਲਾਉਣੇ ਆ ਜੀ।
ਹੁਣ ਤੁਸੀਂ ਯਾਰ ਕੀ ਮੰਗ ਕਰਦੇ?
ਅਸੀਂ ਤਾਂ ਇਹੋ ਹੀ ਸੀਐਮ ਅਗਾੜੀ, ਭਗਵੰਤ ਸਿੰਘ ਮਾਨ ਸਰਕਾਰ ਬਹੁਤ ਵਧੀਆ ਵਾ। ਅਸੀਂ ਲਾਲਜੀਤ ਸਿੰਘ ਭੁੱਲਰ ਸਾਡੇ ਐਮਐਲਏ ਪੱਟੀ ਵਾਲੇ, ਉਹਨਾਂ ਅਗਾੜੀ ਅਸੀਂ ਅਰਜ਼ ਕੀਤੀ ਸੀ, ਉਹਨਾਂ ਮਹਿਕਮੇ ਨੂੰ ਉਹਨਾਂ ਆਖਿਆ ਜਾ ਕੇ ਵੇਖੋ ਕਿਸਾਨਾਂ ਦਾ ਨੁਕਸਾਨ ਹੋਇਆ, ਮਹਿਕਮਾ ਆਇਆ ਜੀ, ਪਰ ਧੱਕੇਸ਼ਾਹੀ ਆ, ਜਿਹੜੇ ਅਗਾੜੀ ਬੰਦੇ ਆਂਹਦੇ ਅਸੀਂ ਨਹੀਂ ਨਿਕਲਣ ਦੇਣੀ, ਸਾਡੇ ਕੋਲ ਸਟੇ ਆ ਜੀ, ਤੇ ਸਰਕਾਰੀ ਡਰੇਨ ਦਾ ਉਹਨਾਂ ਸਟੇ ਕਰਾਈ ਫਿਰਦੇ ਆ ਜੀ।
ਇੱਕ ਸਾਈਡ ਤੇ ਤੁਸੀਂ ਕਹਿੰਦੇ ਮਾਨ ਸਰਕਾਰ ਬਹੁਤ ਵਧੀਆ, ਬਹੁਤ ਵਧੀਆ ਕੰਮ ਕਰਦੀ ਪਈ ਹੈ। ਇੱਕ ਤੁਹਾਡੀ ਲੰਮੇ ਸਮੇਂ ਤੋਂ ਜਿਹੜੀ ਮੰਗ ਹੈ ਡਰੇਨ ਵਾਲੀ, ਉਹ ਪੂਰੀ ਨਹੀਂ ਹੋਣ ਡਈ।
ਬਾਕੀ ਜੀ ਵੇਖੋ ਜੀ, ਜਿਹੜਾ ਕਿਸਾਨ ਉਹ ਤੇ ਸਰਕਾਰਾਂ ਅਗਾੜੀ ਆਪਦੀ ਅਰਜ਼ੀ ਕਰ ਸਕਦਾ ਨਾ, ਉਹ ਤੇ ਬੇਨਤੀਆਂ ਹੀ ਕਰ ਸਕਦਾ ਵਾ। ਹੁਣ ਅਫਸਰ ਥੱਲੇ ਆਉਂਦੇ ਆ ਜੀ, ਵੇਖ ਕੇ ਮੁੜ ਜਾਂਦੇ ਆ, ਮਹਿਕਮਾ ਨਾਲ ਆਇਆ ਵਾ ਸਾਰਾ, ਡਰੇਨ ਵਿਭਾਗ ਸਾਰਾ ਆਇਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਧੱਕੇਸ਼ਾਹੀ ਹੁੰਦੀ ਆ ਜੀ ਸਾਡੇ ਨਾਲ।
ਜਿਹਨੇ ਕਬਜ਼ਾ ਕੀਤਾ ਹੈ ਤਾਂ ਉਹ ਵੀ ਕਿਸਾਨ ਹੈ।
ਉਹ ਵੀ ਕਿਸਾਨ ਆ ਜੀ।
ਦਾ ਦਰਦ ਨਹੀਂ ਚੇਤੇ ਆਉਂਦਾ?
ਉਹਨੂੰ ਜੀ ਕੋਈ ਪਰਵਾਹ ਨਹੀਂ, ਉਹ ਤਗੜੇ ਬੰਦੇ ਆ ਜੀ, ਸਿਆਸੀ ਦਬਾਅ ਦੇ ਹੇਠ ਸਾਨੂੰ ਦੱਬੀ ਫਿਰਦੇ ਆ, ਮੰਤਰੀਆਂ ਨਾਲ ਉਹਨਾਂ ਦੀਆਂ ਗਾਂਹ ਤਾਈਂ ਗੱਲਾਂ ਉਹਨਾਂ ਦੀਆਂ।
ਇੱਥੇ ਫਿਰ ਇਹੋ ਕਿਹਾ ਕਿ ਕਿਸਾਨ ਕਿਸਾਨ ਨੂੰ ਹੀ ਮਾਰਦਾ ਪਿਆ।
ਕਿਸਾਨ ਕਿਸਾਨ ਨੂੰ ਹੀ ਮਾਰੀ ਜਾਂਦਾ ਜੀ।
ਜਿਸ ਤਰ੍ਹਾਂ ਹੁਣ ਬਰਸਾਤਾਂ ਦਾ ਜੇ ਮੌਸਮ ਹੋਰ ਹੈਗਾ, ਹਾਂਜੀ, ਜੇ ਹੋਰ ਪਾਣੀ ਆ ਜਾਂਦਾ ਤੇ ਫਿਰ ਜਿਹੜੀ ਬਾਕੀ ਫਸਲ ਕਿੰਨੀ?
ਉਹ ਬਾਕੀ ਵੀ ਫਸਲ ਜੀ ਨਾਲ ਜਿੰਨੀ ਲੱਗਦੀ ਕੋਈ 1000 ਕਿੱਲੇ ਦੇ, 5-7 ਹਜ਼ਾਰ ਕਿੱਲੇ ਦੇ ਕਰੀਬ ਹੋਰ ਡੁੱਬੂਗੀ ਨਾਲ ਜੀ।
ਵੀਰ ਜੀ, ਕੀ ਨਾਂ ਤੁਹਾਡਾ ਤੇ ਕੀ?
ਮੇਰਾ ਨਾਂ ਕਵਰਨਵੀਰ ਸਿੰਘ ਜੀ, ਪਿੰਡ ਕਾਲੇ ਕੇ ਉਤਾੜ।
ਕੀ ਕਹਿਣਾ ਚਾਹੋਗੇ ਜਿੱਦਾਂ ਪਾਣੀ ਦੀ ਮਾਰ ਵੱਜੀ ਹੈ?
ਪਾਣੀ ਦੀ ਮਾਰ ਇਹੋ ਕਹਿਣਾ ਚਾਹਾਂਗੇ ਜੀ, ਸਰਕਾਰ ਅਗਾੜੀ, ਡਿਪਾਰਟਮੈਂਟ ਅਗਾੜੀ ਵੀ ਇਹੋ ਸਾਡੀ ਬੇਨਤੀ ਆ ਕਿ ਇਹਦਾ ਆ ਕੇ ਕੋਈ ਹੱਲ ਕੀਤਾ ਜਾਵੇ। ਜੇ ਇਹ ਪੁੱਟੀ ਨਹੀਂ ਜਾਂਦੀ ਤੇ ਫਿਰ ਜਿੰਨੇ ਵੀ ਇਹ ਕਿਸਾਨ ਵੀਰ ਆ, ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਜੀ। ਇਹ ਸਾਰੀ ਫਸਲ ਖਰਾਬ ਹੋ ਜਾਣੀ। ਹਾਲੀ ਤੇ ਪਹਿਲਾ ਮੀਂਹ ਪਿਆ ਜੀ, ਤੁਸੀਂ ਆਪ ਸੋਚ ਲਓ, ਹਾਲੀ ਤੇ ਗਾਂਹ ਹੁਣ ਬਰਸਾਤਾਂ ਹਾਈ ਅਲਰਟ ਤੇ ਆ ਪੰਜਾਬ, ਤੇ ਗਾਂਹ ਕੀ ਬਣੂਗਾ ਇਹਦੇ ਨਾਲ? ਤੇ ਫਿਰ ਕੀ ਕਰਨਗੇ ਵਿਚਾਰੇ? ਫਿਰ ਇਹਨਾਂ ਫਾਹਾ ਹੀ ਲੈਣਾ, ਕਿੱਥੋਂ ਕਰਜ਼ੇ ਬੈਂਕ ਵਾਲੇ ਆ ਜਾਂਦੇ ਆ, ਉਹ ਕਰੋ ਜੇ ਕਰੋ, ਤੇ ਇੱਕ ਵਾਰੀ ਮਸਾਂ ਫਸਲ ਲੱਗਦੀ ਆ, ਡੀਜ਼ਲ ਇੰਨਾ ਮਹਿੰਗਾ, ਤੇ ਫਿਰ ਦੂਰੀ ਵਾਰ ਕਿੱਥੋਂ ਲਾ ਲੈਣਗੇ? ਪਨੀਰੀਆਂ ਲਵਾਈ ਕਿੱਥੋਂ ਦੇਣੀ ਆ? ਇਹ ਤੇ ਆਪ ਤੁਸੀਂ ਆ ਇੱਧਰ ਨਿਗਾਹ ਮਾਰ ਲਓ, ਕਿੱਥੋਂ ਤੱਕ ਸਾਰੀ ਫਸਲ ਖਰਾਬ ਹੋ ਗਈ ਆ।
ਜਿਹੜਾ ਡਰੇਨ 'ਚ ਪਾਣੀ ਹੁੰਦਾ, ਇਹ ਫਿਰ ਕਿੱਦਾਂ ਪਾਣੀ ਕਿੱਦਾਂ ਚੱਲ ਜਾਂਦਾ?
ਇਹ ਪਾਣੀ ਜੀ ਉੱਥੋਂ ਪਹਿਲਾਂ ਉੱਪਰੋਂ ਆਉਂਦਾ ਜਦੋਂ ਬਾਰਿਸ਼ ਹੁੰਦੀ ਆ, ਫਿਰ ਜੇ ਹਿਸਾਬ ਨਾਲ ਨਿਵਾਣ ਆ, ਠਾਹ ਨੂੰ ਤੁਰਿਆ ਆਉਂਦਾ। ਫਿਰ ਆ ਜਿਹੜੇ ਕਿਸਾਨ ਆ ਵਿਚਾਰੇ 5-5, 7-7 ਕਿੱਲਿਆਂ ਵਾਲੇ, ਇਹਨਾਂ ਦੇ ਫਿਰ ਜਿਹਦੇ ਨਿਵਾਣ ਉਧਰ ਪਾਣੀ ਤੁਰਿਆ ਜਾਂਦਾ ਵਾ ਤੇ ਉਹਦੀ ਫਸਲ ਮਰ ਜਾਂਦੀ ਏ। ਫਿਰ ਹੌਲੀ ਹੌਲੀ ਕੋਈ ਮਹੀਨਾ, ਕੋਈ 15 ਦਿਨ ਲੈ ਕੇ ਜੇ ਕੋਈ ਸੁੱਕ ਜੇ ਤੇ ਠੀਕ ਆ, ਨਹੀਂ ਤੇ ਫਿਰ ਵਿਚਾਰੇ ਇਦਾਂ ਵਹਿੰਦੇ ਰਹਿੰਦੇ ਆ, ਜਦੋਂ ਕਦੇ ਸੁੱਕੂਗਾ ਫੇਰ ਹੀ ਕੋਈ ਹੱਲ ਹੋਊਗਾ ਜੀ।
ਜਿੱਦਾਂ ਹਰ ਸਾਲ ਸਰਕਾਰ ਦਾਅਵੇ ਕਰਦੀ ਹੈ ਵੀ ਅਸੀਂ ਜਿਹੜਾ ਪਾਣੀ ਦੇ ਪ੍ਰਬੰਧਾਂ ਦਾ, ਜਦੋਂ ਮੌਸਮ ਬਰਸਾਤ ਹੋਣੀ ਆ, ਅਸੀਂ ਇਹ ਪ੍ਰਬੰਧ ਪੂਰੇ ਕੀਤੇ ਆ। ਕੀ ਲੱਗਦਾ ਪ੍ਰਬੰਧ ਹੁੰਦੇ ਕਿ ਜਾਂ ਦਾਅਵੇ ਹੀ ਆ ਬਸ?
ਸਰਕਾਰ ਦੇ ਜਿਹੜੇ ਪ੍ਰਬੰਧ ਆ ਨਾ ਜੀ, ਆਪਾਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਪਰ ਆਪਾਂ ਹੇਠਲੇ ਲੈਵਲ ਤੇ ਵੇਖੀਏ ਤਾਂ ਨਾ, ਸਰਕਾਰ ਤੇ ਤਾਂ ਉਹਦੀਆਂ ਗਾਈਡਲਾਈਨਸ ਦਿੱਤੀਆਂ ਕਿ ਜਾ ਕੇ ਕਰੋ, ਪਰ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਆ ਨਾ, ਡੀਸੀ ਸਾਹਿਬ ਆਉਣ, ਏਡੀਸੀ ਸਾਹਿਬ ਆਉਣ, ਸਾਰੇ ਐਸਡੀਐਮ ਸਾਹਿਬ ਆਉਣ, ਕੋਈ ਡਿਪਾਰਟਮੈਂਟ ਵਾਲੇ ਇੱਥੇ ਆ ਕੇ ਗਰਾਊਂਡ ਤੇ ਆ ਕੇ ਵੇਖਣ ਨਾ, ਕਾਗਜ਼ ਫਰੋਸ਼ੀ ਨਾ ਵੇਖਣ, ਉੱਤੋਂ ਗਰਾਊਂਡ ਲੈਵਲ ਤੇ ਆ ਕੇ ਵੇਖਣ ਕਿ ਬਣ ਕੀ ਰਿਹਾ। ਗਰਾਊਂਡ ਲੈਵਲ ਤੇ ਕੋਈ ਆਉਂਦਾ ਨਹੀਂ ਜੀ। ਉਦੋਂ ਡਿਪਾਰਟਮੈਂਟ ਆਇਆ, ਉਹਨਾਂ ਨੇ ਝੂਠੇ ਸੱਚੇ ਵਿਖਾ ਕੇ ਸਟੇ, ਚਲੋ ਜੀ, ਉਹਨਾਂ ਬੰਦ ਕਰਾਤਾ ਸਾਰਾ ਕੁਝ ਹੀ। ਅਬ ਉਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਜੀ?
ਕੀ ਮੰਗ ਕਰਦੇ, ਕੀ ਹੁੰਦੇ?
ਨਹੀਂ, ਇਹ ਜਿਹੜਾ ਸਟੇ ਉਹਨਾਂ ਕਿਸ ਬਿਹੇਵ ਤੇ ਜਿਹੜਾ ਸਟੇ ਲਿਆ ਹੈ?
ਉਹਨਾਂ ਨੇ ਜੀ ਇਹੋ ਹੀ ਕੋਈ ਆਪਦੀ ਪੈਲੀ ਦੇ ਨਾਲ ਜਿਹੜਾ ਉਹਨਾਂ ਰਕਬਾ ਵਾਹਿਆ ਸੀ, ਕੁਛ ਆਪਦੇ ਨੰਬਰ ਪਵਾ ਕੇ, ਕੁਛ ਇੱਧਰ ਉੱਧਰੋਂ ਪਵਾ ਕੇ, ਡਰੇਨ ਦਾ ਖਾਤਾ ਪਵਾ ਕੇ ਤੇ ਉਹ ਤੇ ਉਹਨਾਂ ਸਟੇ ਲੈ ਲਿਆ ਵਾ। ਕਹਿਣ ਦਾ ਭਾਵ ਕਿ ਕਿਹੜਾ ਕੰਮ ਰੋਕ ਦਿੱਤਾ ਵਾ ਬਾਅਦ।
ਜਿਹੜੇ ਉਸ ਟਾਈਮ ਤੇ ਅਫਸਰ ਹੋਣਗੇ, ਚਾਹੇ ਪਟਵਾਰੀ ਹੈ, ਚਾਹੇ ਫਿਰ ਦੋਸ਼ੀ ਤੇ ਉਹ ਹੀ ਆ ਨਾ ਫਿਰ, ਜਿਨ੍ਹਾਂ ਨੇ ਡਰੇਨ ਦਾ ਖਾਤਾ ਪਾਤਾ।
ਸਰ, ਸਾਨੂੰ ਪਤਾ ਹੀ ਨਹੀਂ ਸਟੇ ਆ ਕੇ ਕੀ ਆ।
ਇਹ ਤਾਂ ਜੀ ਮੇਰੀ ਗੱਲ ਸੁਣੋ, ਕਾਨੂੰਗੋ ਸਾਹਿਬ ਨੂੰ ਅਸੀਂ ਆਖਿਆ ਸੀ, ਕਦੀ ਕਾਨੂੰਗੋ ਸਾਹਿਬ ਆਂਹਦੇ ਆ ਕਿ ਡਰੇਨ ਬਣਦੀ ਆ, ਨਿਕਲਦੀ ਆ, ਫਿਰ ਉਹੋ ਹੀ ਕਾਨੂੰਗੋ ਸਾਹਿਬ ਆਂਹਦੇ ਨਹੀਂ ਜੀ, ਕਰਦੇ ਆ, ਵੇਹਨੇ ਆ ਜੀ, ਇਹ ਸਟੇ ਅਸੀਂ ਇਦਾਂ ਕਰ ਨਹੀਂ ਸਕਦੇ। ਮੌਕੇ ਤੇ ਐਸਐਚਓ ਸਾਹਿਬ ਆਏ ਆ, ਸਾਰੀ ਪੁਲਿਸ ਆਈ ਆ, ਨਾਲ ਜੇਈ ਸਾਹਿਬ ਆਏ ਆ। ਹੁਣ ਆਪਾਂ ਉਹਨਾਂ ਦੇ ਅਗਾੜੀ ਕੀ ਕਰ ਸਕਦੇ ਆ? ਨਿਸ਼ਾਨਦੇਹੀ ਤੱਕ ਕੀਤੀ ਆ, ਪਰ ਫਿਰ ਉੱਥੇ ਦਾ ਉੱਥੇ ਆ ਜੀ। ਆ 3-4 ਦਿਨ ਹੋ ਗਏ ਆ, ਉਦਾਂ ਦੇ ਉਦਾਂ ਹੀ ਆ। ਸਾਰੇ ਕਿਸਾਨ ਭਰਾ ਵਿਚਾਰੇ ਵੇਖਣ ਤੇ ਕਿਹਦੇ ਮੂੰਹ ਵੱਲ ਵੇਖਣ ਜੀ, ਕਿਹਨੂੰ ਆਖਣ?
ਇਹ ਵੀ ਆਖਿਆ ਵੀ ਕਿਹੜੇ ਨੰਬਰ ਦਾ ਸਟੇ।
ਅਸੀਂ ਤੇ ਇਹੋ ਆਖਣ ਦੇ ਆ ਜੀ ਕਿ ਸਾਡਾ ਹੱਲ ਹੋਇਆ ਜਾਵੇ, ਡਰੇਨ ਕੱਢੀ ਜਾਵੇ। ਡਰੇਨ ਜਿੰਨਾ ਚਿਰ ਇਹ ਪੁੱਟੀ ਨਹੀਂ ਜਾਂਦੀ, ਇਹਦਾ ਕੋਈ ਹੱਲ ਨਹੀਂ।
ਅਗਰ ਨਹੀਂ ਹੱਲ ਹੁੰਦਾ ਤਾਂ ਉਸ ਤੋਂ ਬਾਅਦ ਅਗਲਾ ਤੁਹਾਡਾ ਐਕਸ਼ਨ ਕੀ ਹੈ?
ਸਾਡਾ ਐਕਸ਼ਨ ਇਹੋ ਹੀ ਆ ਜੀ, ਜੋ ਗੁਹਾਰ ਹੀ ਲਾਉਂਦੇ ਆ ਜੀ, ਅਸੀਂ ਹੋਰ ਕੀ ਕਰ ਸਕਦੇ ਆ? ਅਸੀਂ ਤੇ ਇਹ ਵੀ ਆਹਨੇ ਆ ਕਿ ਤਾਂ ਜਿਹੜੇ ਉਹ ਸਟੇ ਆਂਹਦੇ ਆ, ਉਹ ਸਾਨੂੰ ਨੰਬਰ ਤਾਂ ਦੱਸਣ ਕਿਹੜੇ ਨੰਬਰ ਦਾ ਸਟੇ ਆ।
ਕਿਸੇ ਕਿਸਾਨ ਜਥੇਬੰਦੀ ਨਾਲ ਤੁਸੀਂ ਰਾਬਤਾ ਕਾਇਮ ਕੀਤਾ ਕਿ
ਨਹੀਂ? ਹਾਲੀ ਤੱਕ ਸਾਡਾ ਕਿਸੇ ਨਾਲ ਰਾਬਤਾ ਨਹੀਂ। ਹਾਲੀ ਤਾਂ ਸਾਡੀ ਆਪ ਹੀ ਜਿੰਨੇ ਵੀ ਆ ਲਾਗੇ ਲਾਗੇ ਵਾਲੇ ਕਿਸਾਨ ਭਰਾ ਵਿਚਾਰੇ ਆਪ ਹੀ ਜੱਦੋਜਹਿਦ ਕਰਨ ਦੇ ਆ ਜੀ, ਹੋਰ ਕਿਸੇ ਨੇ ਹਾਲੀ ਤੱਕ ਬਾਂਹ ਨਹੀਂ ਫੜੀ।
ਉਹ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਪਾਣੀ ਦੀ ਮਾਰ ਵੱਜਦੀ ਪਈ, ਕੀ ਕਹਿਣਾ ਚਾਹੁੰਦੇ?
ਇਹ ਜੀ ਪਾਣੀ ਦੀ ਮਾਰ ਅੱਜ ਦੀ ਨਹੀਂ ਵੱਜਣ ਡਈ, ਇਹ ਬੜੇ ਚਿਰਾਂ ਦੀ ਵੱਜਣ ਡਈ ਆ। ਪਹਿਲੋਂ ਇਸ ਜਗ੍ਹਾ ਦੇ ਉੱਤੇ ਡਰੇਨ ਸੀ, ਕਈ ਇੱਧਰੋਂ ਡਰੇਨ ਸੀ, ਕਈ ਉੱਧਰੋਂ ਡਰੇਨ ਸੀ। ਜਿਹੜੀ ਉਹ ਡਰੇਨ ਉਹ ਕਾਗਜ਼ਾਂ ਦੇ ਵਿੱਚ ਆ, ਜਿਹੜੀ ਆਹ ਡਰੇਨ ਇਹ ਆਰਜੀ ਸੀਗੀ। ਤੇ ਉਹ ਡਰੇਨ ਜਿਹੜੀ ਉਹ ਖਲਾਈ ਵੀ ਅਸੀਂ ਵੇਂਹਦੇ ਰਹੇ, ਹੁੰਦੀ ਰਹੀ ਆ ਤਕਰੀਬਨ 10, 15, 12 ਕੁ ਸਾਲ ਦੇ ਉੱਤੋਂ ਵੀ ਉਹ ਡਰੇਨ ਜਿਹੜੀ ਰਹਿੰਦੀ ਸੀ, ਉਹ ਵੀ ਪੂਰੀ ਗਈ ਆ।
ਤੇ ਲੋਕਾਂ ਨੇ ਪੈਲੀਆਂ ਬਣਾ ਲਈਆਂ ਤੇ ਡਰੇਨ ਵਿਭਾਗ ਜਿਹੜਾ ਵਾ ਸੁੱਤਾ ਰਿਹਾ ਵਾ, ਜਿਹਦੇ ਕੰਮ ਉਦੋਂ ਤੋਂ ਚੱਲੀ ਜਾਂਦਾ, ਡਰੇਨ ਦੀ ਸਫਾਈ ਹੁੰਦੀ ਰਹਿੰਦੀ ਹਰ ਸਾਲ ਤੇ ਇਹ ਜਿਹੜੀ ਪਾਣੀ ਦਾ ਨਿਕਾਸ ਜਿਹੜਾ ਬਣਿਆ ਰਹਿਣਾ ਸੀ। ਹੁਣ ਇਹ ਜਿੰਨਾ ਪਾਣੀ ਤਾੜ ਦੀ ਸੀਤੋ ਤੋਂ ਲੈ ਕੇ ਸਾਰਾ ਪਾਣੀ ਸਾਡੇ ਇਲਾਕੇ ਜਿੱਥੇ ਇਕੱਠਾ ਹੁੰਦਾ, ਸਾਰਾ ਹਰ ਸਾਲ ਹੀ ਫਸਲ ਮਰਦਾ, ਹਰ ਸਾਲ ਹੀ ਸਾਨੂੰ ਕੋਈ ਮੁਆਵਜ਼ਾ ਤੇ ਨਹੀਂ ਮਿਲਦਾ। ਤੇ ਪਰ ਇਹ ਆ ਵੀ ਮੁਆਵਜ਼ਾ ਲੈ ਕੇ ਕਰਨਾ ਵੀ ਕੀ, 5-6 ਹਜ਼ਾਰ ਰੁਪਏ ਨੂੰ ਕਰਾਂਗੇ ਵੀ ਸਾਡੀ ਫਸਲ ਬਚਣੀ ਚਾਹੀਦੀ। ਜਿਹੜਾ ਸਾਲ 70,000 ਦਾ ਸਾਡਾ ਝੋਨਾ ਹੁੰਦਾ, ਪਰ 70,000 ਦੀ ਇਸ ਸਾਲ ਫਸਲ ਮਰ ਜਾਂਦੀ, ਅਸੀਂ ਆੜ੍ਹਤੀਆਂ ਦੇ ਥੱਲੇ ਆਏ ਪਏ 4-4, 5-5 ਲੱਖ।
ਬਾਬੇ, ਕਿਹੜੀ ਸਰਕਾਰ ਦੇ ਵਿੱਚ ਫਿਰ ਇਹਨਾਂ ਨੇ ਕਬਜ਼ਾ ਕੀਤਾ ਹੈ?
ਇਹ ਸਰਕਾਰਾਂ ਦੇ ਪਿੱਛੋਂ ਲਾ ਕੇ ਤੁਰੀਆਂ ਆਉਂਦੀਆਂ। ਹੁਣ ਹਿਸਾਬ ਲਾਓ ਵੀ ਮੇਰੇ ਹਿਸਾਬ 20 ਕੁ ਸਾਲ ਤੋਂ ਲੈ ਕੇ ਵੀ ਇਹ ਡਰੇਨਾਂ ਪੂਰਨੀਆਂ ਸ਼ੁਰੂ ਹੋਈਆਂ ਤੇ 12 ਕੁ ਸਾਲ ਹੋ ਗਏ, ਜਿਹੜੇ ਰਹਿੰਦੇ ਸੀ ਜ਼ਿਮੀਂਦਾਰ ਉਹ ਵੀ ਪੂਰ ਕੇ।
ਕਿੰਨਾ ਕੁ ਸਮਾਂ ਹੋ ਗਿਆ? ਡਰੇਨ ਪੂਰਨ ਦਾ ਕਾਰਨ ਕੀ ਬਣਿਆ?
ਕਾਰਨ ਪੈਲੀਆਂ, ਲਾਲਚ। ਜੇ ਮੇਰੀ ਪੈਲੀ ਆਉਂਦੀ ਆ ਤੇ ਮੇਰੀ ਪੈਲੀ ਦੇ ਡਰੇਨ ਤੇ ਮੈਂ ਵੀ ਆਪਦੀ ਲਾਲਚ ਵਾਸਤੇ ਮੈਂ ਵੀ ਪੂਰ ਦਿੱਤੀ, ਇਹੋ ਗੱਲ ਹੀ ਆ।
ਹੁਣ ਕਿੰਨੇ ਕੁ ਜਿਹੜੀ ਪੈਲੀ ਆ ਜਿਹੜੀ ਜਿਹਦੇ 'ਚ ਪਾਣੀ ਦੀ ਮਾਰ
550 ਤਕਰੀਬਨ ਜੇ ਤੁਸੀਂ ਜਾਣਗੇ, ਜੇ ਪੂਰਾ ਜਾਣਾ ਤੇ ਇਦੋਂ ਉਹ ਸੜਕ ਜਿਹੜੀ ਆ, ਸੜਕ ਤੋਂ ਪਿੱਛੇ ਪਿੱਛੇ 250 ਕਿੱਲਾ ਬਣ ਜਾਂਦਾ। ਜਦੋਂ ਗਾੜੀ ਆ ਜੀ ਅਗਲੇ ਬੰਨੇ ਤੇ 700-800, 900 ਕਿੱਲਾ ਤਾਂ ਤਲਵੰਡੀ ਸੋਭਾ ਸਿੰਘ ਤੱਕ 800-900 ਕਿੱਲਾ ਬਣ ਜਾਂਦਾ। ਇਹਦੋਂ ਗਾੜੀ ਚਾਂਚਕ ਦਾ ਰਕਬਾ ਅਸੀਂ ਨਹੀਂ ਵੇਖਿਆ, ਜੰਡ ਦਾ ਰਕਬਾ ਅਸੀਂ ਨਹੀਂ ਵੇਖਿਆ, ਜੋਧ ਵਾਲੇ ਤੱਕ ਜਾਂਦਾ ਵਾ, ਗਾੜੀ ਕਿੰਨਾ ਕੁ ਪਾਣੀ ਇਕੱਠਾ ਹੁੰਦਾ। ਇਹ ਸਾਡੀ ਮੰਗ ਇਹੋ ਹੀ, ਅਸੀਂ ਹੱਥ ਇਹੋ ਹੀ ਸਰਕਾਰ ਦੇ ਗਾੜੀ ਜੋੜਦੇ, ਸਾਰੇ ਸਰਕਾਰਾਂ ਗਾੜੀ ਜੋੜਦੇ ਆਏ ਆ।
ਕੀ ਮੰਗ ਹੈ ਤੁਹਾਡੀ?
ਹਰ ਸਾਲ ਹੀ ਅਸੀਂ ਡੀਸੀ ਤੱਕ ਵੀ ਪੇਸ਼ ਹੁੰਦੇ ਹਾਂ, ਹਰ ਸਾਲ ਹੀ ਸਾਨੂੰ ਇਹੋ ਜਦੋਜਹਿਦ ਕਰਨੀ ਪੈਂਦੀ। ਗੁਰਪ੍ਰੀਤ ਤੇ ਮੈਂ ਆਪ ਡੀਸੀ ਸਾਹਿਬ ਤੱਕ ਦੋ ਵਾਰਾਂ ਪਹੁੰਚ ਕੀਤੀ ਆ, ਪਰ ਇਹ ਸਰਕਾਰਾਂ ਜਿਹੜੀਆਂ ਵਿੱਚ
ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ ਤੇ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ?
ਬਿਲਕੁਲ ਕੀਤਾ ਜਾਊਗਾ। ਬਿਲਕੁਲ, ਅਸੀਂ ਇਕੱਠੇ ਹੋ ਕੇ ਅਸੀਂ ਇਹ ਵਿਰੋਧ ਜਿਹੜਾ ਕਰਾਂਗੇ ਵੀ ਸਰਕਾਰ ਦੇ ਜਿਸ ਤਰ੍ਹਾਂ ਵੀ ਆਏ ਸਰਕਾਰ ਨੂੰ ਮਨਾਵਾਂਗੇ, ਡਰੇਨ ਪਟਾਵਾਂਗੇ ਜਿਸ ਤਰ੍ਹਾਂ ਸਾਡੇ ਕੋਲ ਪਟਾਈ ਗਈ।
ਹੁਣ ਕੋਈ ਇਹ ਜਿਹੜਾ ਮਾਮਲਾ ਡੀਸੀ ਸਾਹਿਬ ਧਿਆਨ ਚ ਲਿਆਂਦਾ ਹੈ?
ਹਾਂਜੀ।
ਸਭ ਬਿਲਕੁਲ ਲਿਆਂਦਾ, ਸਾਰੇ ਡੀਸੀ ਸਾਹਿਬ ਦੇ ਧਿਆਨ ਚ
ਸਾਡੇ ਸੁਣੇ ਨਹੀਂ ਇੱਥੇ।
ਮੇਰੇ ਖਿਆਲ ਮੁੱਖ ਮੰਤਰੀ ਤੱਕ ਪਹੁੰਚ ਗਿਆ ਮਾਮਲਾ।
ਉਹਨਾਂ ਨੇ ਕੀ ਆਖਿਆ ਫਿਰ?
ਡੀਸੀ ਸਾਹਿਬ ਅਸੀਂ ਜਾਂਦੇ ਆ ਜੀ, ਅੱਜ ਮਿਲਦੇ ਆ ਜੀ, ਕੱਲ ਮਿਲਦੇ ਆ, ਅੱਜ ਮਿਲਦੇ ਆ, ਡੀਸੀ ਸਾਹਿਬ ਆਂਦੇ ਕੱਲ ਮਿਲਦੇ ਆ ਜੀ।
ਅੱਛਾ।
ਡੀਸੀ ਸਾਹਿਬ ਦੇ ਦਫ਼ਤਰ, ਐਸਡੀਐਮ ਸਾਹਿਬ ਦੇ ਵੀ ਗਏ ਆ ਜੀ। ਪਟਵਾਰੀ ਸਾਹਿਬ ਸਾਡੇ ਨਾਲ ਜ਼ਰੂਰ ਆਏ, ਉਹਨਾਂ ਸਾਰੀ ਰਿਪੋਰਟ ਬਣਾਈ ਆ ਜੀ, ਮੌਕਾ ਵੇਖਿਆ ਪਟਵਾਰੀ ਸਾਹਿਬ ਨੇ। ਕਾਨਗੋ ਸਾਹਿਬ, ਮਹਿਕਮਾ ਸਾਰਾ ਤੀਕ ਆ ਗਿਆ ਜੀ ਸਾਡੇ ਨਾਲ, ਡਰੇਨ ਪਟਾਈ ਤੇ ਗਾੜੀ ਸਟੇ ਉਹਨਾਂ ਕੀਤੇ ਆ ਜੀ, ਡਰੇਨ ਦੇ ਸਟੇ। ਸਰਕਾਰ ਦਾ ਖਾਤਾ ਵਾ, ਸਰਕਾਰ ਦੇ ਖਾਤੇ ਦੇ ਸਟੇ ਲੈ ਲਏ ਆ ਜੀ।
ਸਰਕਾਰੀ ਥਾਂ, ਇਹ ਨਹੀਂ ਵੀ ਥਾਂ ਕਿਤੇ ਵੀ ਇਹ ਆਪਣੇ ਵੀ ਕਟੌਤ ਹੋਈ ਹੈ, ਪੈਲੀਆਂ ਦੀ ਕਟੌਤ ਹੋਈ ਆ, ਸਰਕਾਰੀ ਇਹ ਡਰੇਨ ਆ।
ਮੁਰੱਬੇਬੰਦੀ ਤੋਂ।
ਮੁਰੱਬੇਬੰਦੀ ਦੇ ਵਿੱਚ ਇਹ ਡਰੇਨ ਕੱਢੀ ਗਈ ਆ, ਉਹੀ ਡਰੇਨ ਨਹੀਂ ਕਿ ਵੀ ਜਿਸ ਤਰ੍ਹਾਂ ਆਂਦੇ ਨਾ ਵੀ ਕਈ ਬੰਦੇ ਬਹਾਨਾ ਲਾਉਂਦੇ ਆ।
ਆਰਜੀ ਡਰੇਨ ਕੋਈ ਨਹੀਂ ਜੀ।
ਇਹ ਡਰੇਨ ਜਿਹੜੀ ਆਰਜੀ ਪੁੱਟੀ, ਪੈਸੇ ਨਹੀਂ ਮਿਲੇ, ਨਹੀਂ ਪੈਸੇ ਮਿਲਣੇ ਨਹੀਂਗੇ। ਉਹ ਆ ਬਲਜੀਤ ਸੋਹਣੀ ਖਾਤਾ ਵੇਖ ਕੇ ਆਇਆ, ਸਾਡੇ ਆ ਵੱਡੇ ਵੀਰ ਆ, ਇਹ ਖਾਤਾ ਖੁੱਤਾ ਸਾਰਾ ਵੇਖ ਕੇ ਆਇਆ ਤੇ ਇਹਨਾਂ ਦੱਸਿਆ ਵੀ ਨਹੀਂ, ਮੁਸ਼ਤਰਕਾ ਖਾਤਾ ਵਾ, ਇਹਦੇ ਵਿੱਚ ਗੌਰਮੈਂਟ ਨੇ ਪੈਸੇ ਨਹੀਂ ਬੰਦੇ ਨੇ, ਇਹ ਕਟੌਤ ਆਪਣੀ ਹੋਈ ਆ।
ਠੀਕ।
ਆਹ ਭਾਜੀ ਦੇਣਗੇ।
ਤੇ ਕੀ ਨਾਂ ਵੀਰ ਜੀ ਆਪਣਾ?
ਹਰਪ੍ਰੀਤ ਸਿੰਘ ਜੀ, ਪਿੰਡ ਕਾਲੇ ਕਰਤਾੜ।
ਇਹ ਜਿਹੜਾ ਕਿਸਾਨ ਇਕੱਠੇ ਹੋਏ ਆ, ਕਹਿ ਰਹੇ ਆ ਵੀ ਜਿਹੜਾ ਸਾਡੀ ਜਿਹੜਾ ਪਾਣੀ ਦੇ ਪੈਣੀ ਚ ਪੈਣ ਦਿੰਦੇ ਆ, ਬੋਰ ਪੈਣੇ, ਜਿਹੜਾ ਡਰੇਨ ਦਾ ਪਾਣੀ ਹੈ, ਉਹ ਨਹੀਂ ਨਿਕਾਸੀ ਨਿਕਲਦੀ ਪਈ ਤੇ ਸਾਡੀ ਜਿਹੜਾ ਫਸਲ ਖਰਾਬ ਹੋ ਰਹੀ ਹੈ। ਤੁਹਾਡਾ ਕੀ ਕਹਿਣਾ ਚ?
ਵੇਖੋ ਵੀਰ ਜੀ, ਬੇਨਤੀ ਇਹ ਹੈ ਵੀ ਉਹ ਜਿਹੜੀ ਲੋਕ ਗੱਲ ਕਹਿ ਰਹੇ ਨੇ ਜੋ, ਉਹ ਗਲਤ ਬੁਨਿਆਦ ਲਾ ਕਰਦੇ ਆ। ਆਹ ਵੇਖੋ ਜੀ, ਇੱਧਰਲਾ ਏਰੀਆ ਸਾਰਾ ਉੱਚਾ ਪਿਆ ਜੀ, ਇੱਧਰੋਂ ਕੋਈ ਝੋਨਾ ਨਹੀਂ ਡੁੱਬਾ, ਝੋਨਾ ਡੁੱਬਾ ਵਾ ਪਿਛਲੇ ਪਾਸੇ। ਇੱਧਰੋਂ ਵੇਖੋ ਜੀ, ਪਾਣੀ ਜਣਾ ਤਲਵੰਡੀ ਸੋਭਾ ਸਿੰਘ ਨੂੰ ਜੀ, ਮੇਰੀ ਆਪ ਦੀ ਮਾਲਕੀ 18 ਕਿੱਲੇ ਡੁੱਬੀ ਪਈ ਹੈ ਜੀ।
ਦੱਸੋ ਸਰ, ਇਹ ਜਾਣ ਕੇ ਪਿੰਡ ਦੇ ਲੋਕ ਸਾਨੂੰ ਖਰਾਬ ਕਰਨ ਦੇ, ਪਰੇਸ਼ਾਨ ਕਰਨ ਦੇ, ਕਿਉਂਕਿ ਪਾਣੀ ਜਿਹੜਾ ਨਿਵਾਣ ਉਹ ਤਲਵੰਡੀ ਸੋਭਾ ਸਿੰਘ ਨੂੰ ਆ। ਇਹ ਆਂਦੇ ਵੀ ਇੱਧਰਲੇ ਪਾਸੇ ਪੁੱਟ ਕੇ ਲਿਆਉਣੀ, ਤੁਹਾਡੀ ਪੈਲੀ 'ਚ ਪੁੱਟ ਕੇ ਲਿਆਉਣੀ। ਸਾਡੀ ਸਰ ਪੈਲੀ ਆਪਦੀ, ਅਸੀਂ ਮਾਲਕੀ ਤੇ ਅਸੀਂ ਆਪਦੀ ਵਾਹੁਣ ਦੇ ਆ, ਇਹੋ ਜਿਹਾ ਕੋਈ ਗੱਲ ਨਹੀਂ। ਜੇ ਦੂਜੀ ਗੱਲ ਡਰੇਨ ਵਿਭਾਗ ਵਾਲੇ ਕਹਿੰਦੇ ਆ ਤੇ ਉਹ ਆਪਦੀ ਮਾਲਕੀ ਸ਼ੋਅ ਕਰਨ, ਪਹਿਲਾਂ ਮਾਲਕੀ ਵਿਖਾਉਣ, ਸਾਡਾ ਤਾਂ ਡਰੇਨ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਠੀਕ ਆ ਜੀ। ਬਾਕੀ ਆਪਦੀ ਇਹ ਮਾਲਕੀ ਵਿਖਾਉਣ, ਜੇ ਇਹਨਾਂ ਦੀ ਕੋਈ ਮਾਲਕੀ ਬਣਦੀ ਹੈ ਤੇ ਇਹ ਆਣ ਕੇ ਆਪਦਾ ਨਿਸ਼ਾਨਦੇਹੀ ਲੈ ਕੇ ਆਪਦਾ ਕੱਢ ਲੈਣ। ਤੇ ਨਾਲੇ ਦੂਜੀ ਗੱਲ ਬੇਨਤੀ ਹੈ ਵੀ ਇੱਕ ਇਹ ਸ਼ੁਰੂ ਹੋਣੀ ਆ ਚਾਹੇ ਸੀਤੋ ਮੈਂ ਝੁੱਗੀਆਂ ਤੋਂ ਤੇ ਚਾਹੇ ਹੋਣੀ ਆ ਤੇ ਜੋਧ ਸਿੰਘ ਵਾਲੇ ਤੋਂ, ਉੱਥੋਂ ਜਾ ਕੇ। ਹਾਂਜੀ, ਨਿਵਾਣ ਹੈਗੀ ਤਲਵੰਡੀ ਸੋਭਾ ਸਿੰਘ ਵੱਲ ਨੂੰ ਜੀ।
ਨਿਵਾਣ ਕਹਿ ਅੱਛਾ।
ਹਾਂਜੀ।
ਕੋਈ ਸਟੇ ਵੀ ਲਿਆ ਗਿਆ ਇਸ ਬਾਰੇ?
ਸਰ ਲਿਆ ਜੀ। ਹਾਂਜੀ, ਸਟੇ।
ਜਿਹੜੇ ਤੁਹਾਡੇ ਤੇ ਇਹਦਾ ਆਰੋਪ ਲਗਾਏ ਜਾਂਦੇ ਵੀ
ਉਹ ਬਿਲਕੁਲ ਬੇਬੁਨਿਆਦ ਆ ਜੀ। ਹਾਂਜੀ, ਉਹ ਬਿਲਕੁਲ ਬੇਬੁਨਿਆਦ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਸਾਡੀ ਪੈਲੀ ਆ ਵੇਖ ਲਓ, ਇੱਧਰ ਪਾਣੀ ਉਧਰੋਂ ਵੀ ਤੁਸੀਂ ਵੇਖ ਆਏ ਜੀ, ਉਹਨਾਂ ਦਾ ਝੋਨਾ ਵੀ ਉੱਚੇ ਥਾਂ ਵਾ, ਸਾਡਾ ਵੀ ਉੱਚੇ ਥਾਂ ਤੇ ਪਾਣੀ ਤਾਂ ਗੜਦਾ। ਹੁਣ ਸਾਡੀ ਆ ਨਿਵਾਣ ਦੀ ਪੈਲੀ ਅਸੀਂ ਠੇਕੇ ਤੇ ਵੀ ਲਈ ਵਿੱਚ, ਉਹ ਵੀ ਡੁੱਬੀ ਪਈ ਹੈ ਜੀ। ਹਾਂਜੀ, ਇਹੋ ਬੇਨਤੀ ਹੈ ਜੀ, ਉਹਦੇ ਬਣਿਆ ਝੂਠੀਆਂ ਗੱਲਾਂ ਕਰਨ ਦੇ। ਠੀਕ ਹੈ।